ਅੱਜ 31 ਮਈ 2025 ਨੂੰ ਢੋਲੇਵਾਲ ਮਿਲਟਰੀ ਕੰਪਲੈਕਸ ਦੇ ਵਿੱਚ ਰਾਤ ਨੂੰ 8 ਵਜੇ ਇੱਕ Mock Drill ਕੀਤੀ ਗਈ ਹੈ। ਇਸ Mock Drill ਦਾ ਪਰਪਸ ਸੀ ਕਿ ਜੇ ਕਦੇ ਡਰੋਨ ਅਟੈਕ ਹੁੰਦਾ ਹੈ ਤਾਂ ਡਰੋਨ ਅਟੈਕ ਤੋਂ ਬਾਅਦ ਰੈਸਕਿਊ ਟੀਮਸ ਨੇ ਜਿਹੜੀਆਂ, ਉਹਨਾਂ ਨੇ ਕਿਵੇਂ ਪਰਫਾਰਮ ਕਰਨਾ ਹੈ। ਅੱਜ 8 ਵਜੇ ਇੱਥੇ ਪਹਿਲਾਂ ਬਲੈਕਆਊਟ ਕੀਤਾ ਗਿਆ ਰੈੱਡ ਸਿਗਨਲ ਤੋਂ ਬਾਅਦ। 8:30 ਵਜੇ ਗ੍ਰੀਨ ਸਿਗਨਲ ਤੋਂ ਬਾਅਦ ਜਿੰਨੀਆਂ ਵੀ ਰੈਸਕਿਊ ਟੀਮ ਸੀਗੀਆਂ, ਉਹ ਮੂਵ ਹੋਈਆਂ। ਇਹਦੇ ਵਿੱਚ ਫਾਇਰ ਡਿਪਾਰਟਮੈਂਟਸ ਨੇ ਸਭ ਤੋਂ ਪਹਿਲਾਂ ਫਾਇਰ ਟੈਂਡਰ ਮੂਵ ਕੀਤਾ। ਜੇ ਕੋਈ ਅੱਗ ਲੱਗੀ ਹੈ ਕਿਤੇ, ਸਭ ਤੋਂ ਪਹਿਲਾਂ ਉਹਨੂੰ ਬੁਝਾਇਆ ਗਿਆ। ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਸੀ, ਉਹਨਾਂ ਨੇ, ਐਨਸੀਸੀ ਕੈਡੇਟਸ ਨੇ, ਸਿਵਲ ਡਿਫੈਂਸ ਵਾਲਿਆਂ ਨੇ, ਇਹਨਾਂ ਸਾਰਿਆਂ ਨੇ ਟੀਮਸ ਬਣਾ ਕੇ ਸਰਚ ਐਂਡ ਰੈਸਕਿਊ ਟੀਮਸ ਬਣਾਈਆਂ। ਇਹਦੇ ਨਾਲ ਹੀ ਐਨਡੀਆਰਐਫ ਵੱਲੋਂ ਇੱਥੇ ਅਲੱਗ ਤੋਂ ਇੱਕ ਹਸਪੀਟਲ ਵੀ ਬਣਾਇਆ ਗਿਆ, ਮੇਕਸ਼ਿਫਟ ਹਸਪੀਟਲ, ਐਂਡ ਉਹਨਾਂ ਦੀਆਂ ਟੀਮਸ ਨੇ ਉਹਦੀ ਪ੍ਰੈਕਟਿਸ ਕੀਤੀ ਕਿ ਜੇ ਕੋਈ ਮਲਬੇ ਦੇ ਥੱਲੇ ਦੱਬਿਆ ਹੋਊਗਾ ਤਾਂ ਉਹਨੂੰ ਅਸੀਂ ਕਿਵੇਂ ਉੱਥੋਂ ਰਿਟਰੀਵ ਕਰਾਂਗੇ ਐਂਡ ਕਿਵੇਂ ਉਹਨਾਂ ਨੂੰ ਇਲਾਜ ਕਰਾਵਾਂਗੇ। ਸਾਡੇ ਡਾਕਟਰ ਸਾਹਿਬਾਨ ਜਿੰਨੇ ਵੀ ਸਾਡੇ ਇੱਥੇ ਟੀਮਸ ਬਣਾਈਆਂ ਹੋਈਆਂ ਸੀਗੀਆਂ, ਸਿਵਲ ਸਰਜਨ ਆਫਿਸ ਤੋਂ ਟੀਮਸ ਆਈਆਂ ਸੀ, ਜਿਨ੍ਹਾਂ ਨੇ ਉਹਨਾਂ ਨੂੰ ਕੈਟਾਗਰੀ ਵਾਈਜ਼, ਜੇ ਕੋਈ ਰੈੱਡ ਕੈਟਾਗਰੀ ਵਾਲਾ ਜਿਹਨੂੰ ਅਰਜੈਂਟਲੀ ਜ਼ਿਆਦਾ ਮੈਡੀਕਲ ਸਪੋਰਟ ਦੀ ਲੋੜ ਹੈ, ਉਹਨਾਂ ਨੂੰ ਅਸੀਂ ਐਂਬੂਲੈਂਸ ਦੇ ਵਿੱਚ ਗ੍ਰੀਨ ਕੋਰੀਡੋਰ ਤਿਆਰ ਕਰਕੇ ਨੇੜੇ ਵਾਲੇ ਹਸਪੀਟਲਸ ਦੇ ਵਿੱਚ ਸ਼ਿਫਟ ਕੀਤਾ, ਜਿਹੜੇ ਆਲਰੇਡੀ ਅਸੀਂ ਮੈਪ ਕੀਤੇ ਹੋਏ ਸੀਗੇ। ਯੈਲੋ ਕੈਟਾਗਰੀ ਵਾਲਿਆਂ ਨੂੰ ਇੱਥੇ ਡਾਕਟਰਸ ਦੀ ਟੀਮ ਨੇ ਉਹਨਾਂ ਨੂੰ ਮੌਕੇ ਤੇ ਹੀ ਸਪੋਰਟ ਦਿੱਤੀ। ਇਹ ਸਾਰਾ ਇੱਕ ਪ੍ਰੈਕਟਿਸ ਦਾ ਹਿੱਸਾ ਸੀਗਾ ਕਿ ਜੇ ਕਦੇ ਇਹੋ ਜਿਹਾ ਕੋਈ ਹਾਦਸਾ ਹੁੰਦਾ ਵੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈ ਜਾਂ ਜਿੰਨੀਆਂ ਵੀ ਸਾਡੀਆਂ ਟੀਮਸ ਨੇ, ਉਹ ਕਿਵੇਂ ਉਹਦੇ ਤੇ ਰਿਐਕਟ ਕਰਨਗੀਆਂ, ਕਿਵੇਂ ਅਸੀਂ ਸਪੋਰਟ ਦੇਵਾਂਗੇ। ਇਹ ਸਾਰਾ ਸਕਸੈਸਫੁਲੀ ਕੰਡਕਟ ਹੋਇਆ ਤੇ ਜਿੰਨੇ ਵੀ ਬੱਚੇ ਸੀ, ਉਹਨਾਂ ਦੀ ਫੀਡਬੈਕ ਬਹੁਤ ਅੱਛੀ ਸੀ, ਉਹਨਾਂ ਨੂੰ ਵੀ ਸਿੱਖਣ ਨੂੰ ਬਹੁਤ ਵਧੀਆ ਮਿਲਿਆ। ਅੱਜ 31 ਮਈ 2025 ਨੂੰ ਢੋਲੇਵਾਲ ਮਿਲਟਰੀ ਕੰਪਲੈਕਸ ਦੇ ਵਿੱਚ ਰਾਤ ਨੂੰ 8 ਵਜੇ ਇੱਕ Mock Drill ਕੀਤੀ ਗਈ ਹੈ। ਇਸ Mock Drill ਦਾ ਪਰਪਸ ਸੀ ਕਿ ਜੇ ਕਦੇ ਡਰੋਨ ਅਟੈਕ ਹੁੰਦਾ ਹੈ ਤਾਂ ਡਰੋਨ ਅਟੈਕ ਤੋਂ ਬਾਅਦ ਰੈਸਕਿਊ ਟੀਮਸ ਨੇ ਜਿਹੜੀਆਂ, ਉਹਨਾਂ ਨੇ ਕਿਵੇਂ ਪਰਫਾਰਮ ਕਰਨਾ ਹੈ। ਅੱਜ 8 ਵਜੇ ਇੱਥੇ ਪਹਿਲਾਂ ਬਲੈਕਆਊਟ ਕੀਤਾ ਗਿਆ ਰੈੱਡ ਸਿਗਨਲ ਤੋਂ ਬਾਅਦ। 8:30 ਵਜੇ ਗ੍ਰੀਨ ਸਿਗਨਲ ਤੋਂ ਬਾਅਦ ਜਿੰਨੀਆਂ ਵੀ ਰੈਸਕਿਊ ਟੀਮ ਸੀਗੀਆਂ, ਉਹ ਮੂਵ ਹੋਈਆਂ। ਇਹਦੇ ਵਿੱਚ ਫਾਇਰ ਡਿਪਾਰਟਮੈਂਟਸ ਨੇ ਸਭ ਤੋਂ ਪਹਿਲਾਂ ਫਾਇਰ ਟੈਂਡਰ ਮੂਵ ਕੀਤਾ। ਜੇ ਕੋਈ ਅੱਗ ਲੱਗੀ ਹੈ ਕਿਤੇ, ਸਭ ਤੋਂ ਪਹਿਲਾਂ ਉਹਨੂੰ ਬੁਝਾਇਆ ਗਿਆ। ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਸੀ, ਉਹਨਾਂ ਨੇ, ਐਨਸੀਸੀ ਕੈਡੇਟਸ ਨੇ, ਸਿਵਲ ਡਿਫੈਂਸ ਵਾਲਿਆਂ ਨੇ, ਇਹਨਾਂ ਸਾਰਿਆਂ ਨੇ ਟੀਮਸ ਬਣਾ ਕੇ ਸਰਚ ਐਂਡ ਰੈਸਕਿਊ ਟੀਮਸ ਬਣਾਈਆਂ। ਇਹਦੇ ਨਾਲ ਹੀ ਐਨਡੀਆਰਐਫ ਵੱਲੋਂ ਇੱਥੇ ਅਲੱਗ ਤੋਂ ਇੱਕ ਹਸਪੀਟਲ ਵੀ ਬਣਾਇਆ ਗਿਆ, ਮੇਕਸ਼ਿਫਟ ਹਸਪੀਟਲ, ਐਂਡ ਉਹਨਾਂ ਦੀਆਂ ਟੀਮਸ ਨੇ ਉਹਦੀ ਪ੍ਰੈਕਟਿਸ ਕੀਤੀ ਕਿ ਜੇ ਕੋਈ ਮਲਬੇ ਦੇ ਥੱਲੇ ਦੱਬਿਆ ਹੋਊਗਾ ਤਾਂ ਉਹਨੂੰ ਅਸੀਂ ਕਿਵੇਂ ਉੱਥੋਂ ਰਿਟਰੀਵ ਕਰਾਂਗੇ ਐਂਡ ਕਿਵੇਂ ਉਹਨਾਂ ਨੂੰ ਇਲਾਜ ਕਰਾਵਾਂਗੇ। ਸਾਡੇ ਡਾਕਟਰ ਸਾਹਿਬਾਨ ਜਿੰਨੇ ਵੀ ਸਾਡੇ ਇੱਥੇ ਟੀਮਸ ਬਣਾਈਆਂ ਹੋਈਆਂ ਸੀਗੀਆਂ, ਸਿਵਲ ਸਰਜਨ ਆਫਿਸ ਤੋਂ ਟੀਮਸ ਆਈਆਂ ਸੀ, ਜਿਨ੍ਹਾਂ ਨੇ ਉਹਨਾਂ ਨੂੰ ਕੈਟਾਗਰੀ ਵਾਈਜ਼, ਜੇ ਕੋਈ ਰੈੱਡ ਕੈਟਾਗਰੀ ਵਾਲਾ ਜਿਹਨੂੰ ਅਰਜੈਂਟਲੀ ਜ਼ਿਆਦਾ ਮੈਡੀਕਲ ਸਪੋਰਟ ਦੀ ਲੋੜ ਹੈ, ਉਹਨਾਂ ਨੂੰ ਅਸੀਂ ਐਂਬੂਲੈਂਸ ਦੇ ਵਿੱਚ ਗ੍ਰੀਨ ਕੋਰੀਡੋਰ ਤਿਆਰ ਕਰਕੇ ਨੇੜੇ ਵਾਲੇ ਹਸਪੀਟਲਸ ਦੇ ਵਿੱਚ ਸ਼ਿਫਟ ਕੀਤਾ, ਜਿਹੜੇ ਆਲਰੇਡੀ ਅਸੀਂ ਮੈਪ ਕੀਤੇ ਹੋਏ ਸੀਗੇ।
ਯੈਲੋ ਕੈਟਾਗਰੀ ਵਾਲਿਆਂ ਨੂੰ ਇੱਥੇ ਡਾਕਟਰਸ ਦੀ ਟੀਮ ਨੇ ਉਹਨਾਂ ਨੂੰ ਮੌਕੇ ਤੇ ਹੀ ਸਪੋਰਟ ਦਿੱਤੀ। ਇਹ ਸਾਰਾ ਇੱਕ ਪ੍ਰੈਕਟਿਸ ਦਾ ਹਿੱਸਾ ਸੀਗਾ ਕਿ ਜੇ ਕਦੇ ਇਹੋ ਜਿਹਾ ਕੋਈ ਹਾਦਸਾ ਹੁੰਦਾ ਵੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈ ਜਾਂ ਜਿੰਨੀਆਂ ਵੀ ਸਾਡੀਆਂ ਟੀਮਸ ਨੇ, ਉਹ ਕਿਵੇਂ ਉਹਦੇ ਤੇ ਰਿਐਕਟ ਕਰਨਗੀਆਂ, ਕਿਵੇਂ ਅਸੀਂ ਸਪੋਰਟ ਦੇਵਾਂਗੇ। ਇਹ ਸਾਰਾ ਸਕਸੈਸਫੁਲੀ ਕੰਡਕਟ ਹੋਇਆ ਤੇ ਜਿੰਨੇ ਵੀ ਬੱਚੇ ਸੀ, ਉਹਨਾਂ ਦੀ ਫੀਡਬੈਕ ਬਹੁਤ ਅੱਛੀ ਸੀ, ਉਹਨਾਂ ਨੂੰ ਵੀ ਸਿੱਖਣ ਨੂੰ ਬਹੁਤ ਵਧੀਆ ਮਿਲਿਆ।